ਉਦੋਂ ਤੇ ਕੱਲੀ ਰਬਾਬ ਨਾਲ ਵੀ ਸਰ ਜਾਂਦਾ ਸੀ ਨਾ, ਤੇ ਬਾਬਾ ਜੀ ਦੀ ਸਾਈਡ ਤੇ ਕੱਲਾ ਮਰਦਾਨਾ ਹੀ ਰਿਹਾ ਸਾਰੀ ਜ਼ਿੰਦਗੀ। ਸੱਚੀ ਲੋ ਸਾਈਡ ਤੇ ਸੀ ਨਾ, ਪਰ ਇੰਨਾ ਵਾਹਿਗੁਰੂ ਜੀ ਇੰਨੀ ਵਿਕਸਿਤ ਬੁੱਧੀ ਨਾਲ ਰੱਬ ਸੀ। ਬੁੱਧੀਆਂ ਬੁੱਧੀਆਂ ਗੱਲਾਂ ਤੇ ਸਾਡੀਆਂ ਨੇ। ਇੱਕ ਸ਼ਬਦ ਬਾਬਾ ਜੀ ਦੇ ਅੰਦਰ ਸੀ, ਨਾਲ ਹੀ ਮਰਦਾਨਾ ਚੇਤੇ ਕਰ ਲੈਂਦਾ ਸੀ। ਸਭ ਤੋਂ ਜ਼ਿਆਦਾ ਬਾਣੀ ਭਾਈ ਮਰਦਾਨੇ ਨੂੰ ਕੰਠ ਸੀ। ਜਿੱਥੇ ਹਜ਼ੂਰ ਗਏ ਬਸ ਉਹੀ ਨਾਲ ਹੀ ਚੇਤੇ ਹੋ ਜਾਣਾ। ਉਹ ਮਿੱਤਰ ਸੀ, ਉਹ ਮੁਰੀਦ ਸੀ, ਉਹ ਚੇਲਾ ਸੀ। ਇਕੱਲਿਆਂ ਰਹਿੰਦਿਆਂ ਕਈ ਵਾਰੀ ਮਖੌਲ ਠੱਠਾ ਵੀ ਉਹਦੇ ਨਾਲ ਕਰਦੇ ਸੀ। ਇੱਕ ਵਾਰੀ ਤਾਂ ਇਹ ਸ਼ਬਦ ਨੂੰ ਵਿਅੰਗ ਚ ਨਾ ਲਿਜਾਣਾ, ਰੱਬ ਵੀ ਹੱਸਦਾ ਜੇ। ਇੱਕ ਭਗਤ ਮੇਰੇ ਹਿਰਦੈ ਬਸੈ ਨਾਮੇ ਦੇਖ ਨਰਾਇਣ ਹੱਸਿਆ। ਉਹ ਵੀ ਕਹਿੰਦਾ ਵੀ ਇਹ ਕੀ ਕਰਦਾ ਪਿਆ ਹੈ। ਇੱਕ ਵਾਰਾਂ ਦਾ ਬਚਨ ਹੈ, ਸੱਚੇ ਪਾਤਸ਼ਾਹ ਜੀ ਮੈਂ ਸਿਰਫ ਇੱਕ ਖਿੰਨ ਨਿਕਲਿਆ, ਕਿਉਂਕਿ ਉਹ ਕੀਰਤਨੀਆਂ ਬਹੁਤ ਪਿਆਰ ਕਰਦੇ ਸਨ। ਕੀਰਤਨ ਕੀਤਾ ਤੇ ਕਦੀ ਕਦੀ ਲੜ ਵੀ ਪੈਣਾ, ਪਰ ਉਹਨਾਂ ਦੀ ਲੜਾਈ ਭਰਾਵਾਂ ਵਾਲੀ ਲੜਾਈ ਨਹੀਂ ਸੀ ਵੀ ਕਿ ਛੱਡ ਕੇ ਬੋਲਣਾ ਹੀ ਨਹੀਂ, ਉਹ ਤਾਂ ਮਾਂ ਤੇ ਪੁੱਤ ਵਾਲੀ ਸੀ। ਜੇ ਅਤ ਕਰੋਪ ਕਰੇ ਕਰਤਾਇਆ ਤਾਂ ਵੀ ਚੀਤ ਨਾ ਰਾਖ ਸਮਾਇਆ। ਬਾ ਕੀਰਤਨ ਕੀਤਾ, ਹਜ਼ੂਰ ਬੈਠ ਗਏ। ਤੇ ਉਦੋਂ ਕਿਹੜਾ ਸਮਾਂ ਸੀ, ਹੁਣ ਤੇ ਚਲੋ ਅਸੀਂ ਸਮੇਂ ਚੱਲਦੇ ਹਾਂ ਨਾ, ਉਹਦਾ ਕੀਰਤਨ ਦਾ ਕੋਈ ਅੱਧਾ ਘੰਟਾ ਪੌਣਾ ਘੰਟਾ, ਕਈ ਕਈ ਦਿਨਾਂ ਦਾ ਕੀਰਤਨ ਸੀ, ਕਈ ਕਈ ਰਾਤਾਂ ਦਾ ਕੀਰਤਨ ਸੀ। ਕੀਰਤਨ ਹੋਏ ਬੈਠ ਗਏ, ਮਰਦਾਨਾ ਜੀ ਖੱਬੇ ਸੱਜੇ ਦੇਖਿਆ, ਫਿਰ ਵੇਖਿਆ ਵੀ ਮਹਾਰਾਜ ਢੇਲਦੇ ਨੇ ਪ੍ਰਸ਼ਾਦਾ ਪਾਣੀ। ਇਹ ਸਤਿਗੁਰੂ ਖੇਡ ਵਰਤਾਈ ਸੀ, ਜੇ ਉਹਨੂੰ ਪਿਆਸ ਨਾ ਲਾਂਦੇ ਤੇ ਵਲੀ ਕੰਧਾਰੀ ਕਿਵੇਂ ਥੱਲੇ ਆਉਂਦਾ, ਉਹਨੂੰ ਭੁੱਖ ਨਾ ਲੱਗਦੀ ਤੇ ਨੂਰ ਸ਼ਾਹ ਜਾਦੂ ਕਰਨੀ ਦਾ ਕਿਵੇਂ ਅੰਦਰ ਉਧਾਰ ਹੁੰਦਾ, ਜੇ ਉਹ ਨਾ ਜਾਂਦਾ ਤੇ ਕੌਡਾ ਰਾਖਸ਼ ਗੁਰੂ ਘਰ ਕਿਉਂ ਆਉਂਦਾ। ਇਹ ਆਪਣੀ ਮਾਇਆ ਆਪ ਪਸਾਰੀ ਸੀ ਨਾ। ਤੇ ਜਦੋਂ ਹਜ਼ੂਰ ਦੇ ਨੇਤਰ ਖੁੱਲੇ, ਸਾਹਮਣੇ ਰਬਾਬ ਰੱਖ ਕੇ ਕਹਿੰਦੇ ਨੇ, ਮਹਾਰਾਜ ਸਾਨੂੰ ਖੁਸ਼ੀਆਂ ਵਿਦਿਆ ਕਰੋ। ਹੁਣ ਸਤਿਗੁਰੂ ਨੇਤਰ ਹੈ ਭਿੱਜੇ, ਤਰੋ ਤਾਜ਼ਾ ਅੰਦਰ। ਨਿਰੰਕਾਰ ਨੇ ਆਕਾਰ ਬਣਾਇਆ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਨਿਰੰਕਾਰ ਆਕਾਰ ਬਣਾ ਲਿਆ ਬਾਬੇ ਨਾਨਕ ਦਾ। ਸਤਨਾਮ ਸਤਰੂਪ ਕਰ ਸਤਿਗੁਰ ਨਾਨਕ ਦੇਉ ਜਪਾਇਆ। ਉਹ ਨਿਰੰਕਾਰ ਤੋਂ ਆਕਾਰ ਬਣੇ। ਕਹਿਣ ਲੱਗਾ ਮਹਾਰਾਜ ਵਿਦਿਆ ਦਿਓ, ਮੈਂ ਚੱਲਾ ਘਰ। ਜਨਮ ਸਾਖੀ ਚ ਲਿਖਿਆ, ਮਹਾਰਾਜ ਹੱਸ ਕੇ ਕਹਿੰਦੇ ਨੇ ਵੇ ਮਰਦਾਨਿਆ, ਵੇ ਸ਼ਬਦ ਬਹੁਤ ਮਿਲੇਗਾ ਜਨਮ ਸਾਖੀ ਤੇ ਵੇ ਸ਼ਬਦ ਪੰਜਾਬੀ ਵਿੱਚ ਸਾਡੇ ਮਾਂ ਜਦੋਂ ਬਹੁਤ ਨਿਆਣੇ ਨੂੰ ਪਿਆਰ ਕਰੇ ਵੇ ਸ਼ਬਦ, ਸਤਿਗੁਰੂ ਨੇ ਤਾਂ ਹੀ ਸ਼ਬਦ ਲਾਲੋ ਲਈ ਸੱਤ ਵਾਰੀ ਵੇ ਵਰਤਿਆ। ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਕਹਿਣ ਲੱਗੇ ਵੇ ਮਰਦਾਨਿਆ, ਅਸਾਂ ਦੀ ਤੇਰੇ ਉੱਪਰ ਬਹੁਤ ਖੁਸ਼ੀ ਹੈ, ਤੇਰੇ ਨਾਲ ਬੜੇ ਖੁਸ਼ ਹਾਂ ਅਸੀਂ, ਜਿੰਨਾ ਤੈਨੂੰ ਪਿਆਰ ਕਰਨੇ ਆ। ਉਹਨੇ ਅਗਲੀ ਗੱਲ ਨਹੀਂ ਕਰਨ ਦਿੱਤੀ, ਵਿੱਚੋਂ ਕਹਿੰਦਾ ਸੁਭਾਨ ਤੇਰੀ ਖੁਸ਼ੀ ਨੂੰ, ਤੇਰੀ ਖੁਸ਼ੀ ਤੁਹਾਨੂੰ ਮੁਬਾਰਕ ਹੋਵੇ, ਅਸਾਂ ਨੂੰ ਵਿਦਿਆ ਕਰ। ਸਤਿਗੁਰੂ ਹੱਸ ਪਏ, ਬਾਂਹ ਪਕੜ ਕੇ ਕੋਲ ਬਿਠਾ ਕੇ ਕਹਿੰਦੇ ਨੇ, ਵੇ ਮਰਦਾਨਿਆ, ਕਿਵੇਂ ਰਹੇ ਵੀ ਅਸਾਂ ਨਾਲ, ਕੀ ਚਾਹਨਾ, ਕਿਵੇਂ ਰਹੇਗਾ? ਜਦੋਂ ਹਜ਼ੂਰ ਨੇ ਬਾਂਹ ਪਕੜੀ ਰੋ ਪਿਆ, ਕਹਿੰਦਾ ਬਾਬਾ ਅਸਾਂ ਦਾ ਤੇਰੇ ਤੋਂ ਬਿਨਾਂ ਕੌਣ ਹੈ? ਮੈਂ ਕਿਹਾ ਉਹ ਲੜਾਈ ਸ਼ਰੀਕਾਂ ਵਾਲੀ ਨਹੀਂ, ਅਸਾਂ ਦਾ ਤੇਰੇ ਤੋਂ ਬਿਨਾਂ ਕੌਣ ਹੈ? ਤੂੰ ਅਤੀਤ ਪੁਰਖ ਹੈ, ਵਸਦੀ ਜਾਏ ਨਹੀਂ ਉਜਾੜ ਉਜਾੜ ਰਵੇਂ, ਉਜਾੜ ਉਜਾੜ ਚੱਲੇ। ਤੂੰ ਅਤੀਤ ਪੁਰਖ ਹੈ, ਵਸਦੀ ਜਾਏ ਨਹੀਂ ਉਜਾੜ ਉਜਾੜ ਰਵੇਂ। ਮਹਾਰਾਜ ਕਹਿੰਦੇ ਨੇ, ਵੇ ਮਰਦਾਨਿਆ, ਕਿਵੇਂ ਰਹਿ ਵੀ ਅਸਾਂ ਨਾਲ? ਕਹਿਣ ਲੱਗਾ ਰਹਾਂਗਾ ਤਾਂ ਤੇਰੇ ਨਾਲ, ਤੇਰੇ ਤੋਂ ਬਿਨਾਂ ਕਿਹੜਾ? ਅੱਜ ਮੈਂ ਮੰਗਣਾ ਹੈ ਕੁਛ। ਕੀ? ਕਹਿੰਦੇ ਨੇ ਮੈਂ ਰਬਾਬ ਜਾਣਾ, ਆਪ ਜੀ ਕੀਰਤਨ ਕਰਦੇ ਹੋ, ਮੈਂ ਪਿੱਛੇ ਬੋਲਣਾ, ਤੁਸੀਂ ਕਿੰਨੇ ਕਿੰਨਾ ਸਮਾਂ ਨੇਤਰ ਬੰਦ ਕਰ ਦਿੰਦੇ ਹੋ, ਖੋਲਦੇ ਨਹੀਂ, ਕੁਛ ਨਹੀਂ, ਕਿਣਕਾ ਮਾਤਰ ਉਹ ਦੇ ਦੇ ਜੇ ਅੱਖਾਂ ਬੰਦ ਕਰਕੇ ਤੂੰ ਮਾਨਨਾ ਹੈ। ਭੁੱਖ ਨਾ, ਦੁੱਖ ਨਾ, ਨੀਂਦ ਨਾ ਸਤਾਏ। ਇਹ ਅੰਤਲੇ ਵਕਤ ਦੀਆਂ ਗੱਲਾਂ, ਕੁਛ ਨਾ ਸਤਾਏ। ਮਹਾਰਾਜ ਜੀ ਨੇ ਕਿਹਾ ਭਲਾ। ਕਹਿਣ ਲੱਗੇ ਹੋਰ ਦੇਖੋ ਅਗਲੀ ਗੱਲ ਕਿ ਕਹਿਣ ਲੱਗੇ ਬਾਬਾ ਮੈਂ ਬਹੁਤ ਭੁੱਲਾਂ ਕੀਤੀਆਂ, ਸਾਹਮਣੇ ਬੋਲਿਆ ਵੀ, ਅੱਜ ਦੇਖ ਆਪਾਂ ਦੋਨੋਂ ਇਕੱਲੇ ਹਾਂ, ਤੂੰ ਮੈਨੂੰ ਇੱਕ ਗੱਲ ਕਹਿ ਦੇ ਮਰਦਾਨਿਆਂ, ਤੇਰੇ ਕਰਮ ਨਹੀਂ ਕਦੀ ਵਿਚਾਰਾਂ, ਮੇਰੇ ਕਰਮ ਨਾ ਵਿਚਾਰੇ। ਸਤਿਗੁਰੂ ਨੇ ਅੱਗੇ ਕਿਹਾ ਵੇ ਮਰਦਾਨਿਆਂ, ਤੈਂ ਭਲੀ ਵਸਤ ਮੰਗੀ। ਉੱਥੇ ਸਾਖੀ ਕਰ ਲਿਖਦਾ, ਤਬ ਮਰਦਾਨਾ ਉੱਭਰ ਬਾਬੇ ਕੀ ਪੈਰੀ ਪੜਿਆ, ਆਗਮ ਨਿਮਕ ਵੀ ਸੋਝੀ ਹੋਈ। ਬਸ ਮੱਥਾ ਟੇਕਿਆ।